ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਕਿਵੇਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਸਿੱਖ ਦੀ seva ਇੱਕ ਦਿਨ ਵਿੱਚ ਪ੍ਰਵਾਨ ਕਰ ਲਈ ਤੇ ਇੱਕ ਦੀ ਸਾਲਾਂ ਬੱਧੀ ਨਾ ਕੀਤੀ। ਸੱਚਮੁੱਚ saakhi ਨੂੰ ਸੁਣਨਾ ਬਹੁਤ ਸਕੂਨ ਮਿਲੇਗਾ ਤੇ ਐਸੀ seva ਦੀ ਭਾਵਨਾ ਦਿਲ ਵਿੱਚ ਪੈਦਾ ਹੋਵੇਗੀ। ਕਹਿੰਦੇ ਆ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਹਰਿਮੰਦਰ ਸਾਹਿਬ ਸੰਗਤਾਂ ਦਰਸ਼ਨਾਂ ਲਈ ਆਇਆ ਕਰਦੀਆਂ ਸਨ। ਇੱਕ ਪਿੰਡ ਤੋਂ ਸੰਗਤਾਂ ਦਰਸ਼ਨਾਂ ਲਈ ਤੁਰ ਪਈਆਂ। ਉਹ ਸੰਗਤਾਂ ਤੁਰਦੀਆਂ ਆਉਂਦੀਆਂ ਬਹੁਤ ਦਿਨ ਉਹਨਾਂ ਨੂੰ ਲੱਗ ਗਏ ਆਉਂਦਿਆਂ। ਉਹ ਜਿੱਥੇ ਵੀ ਥੱਕ ਜਾਂਦੇ ਉੱਥੇ ਰਾਤ ਰਹਿ ਪੈਂਦੇ। ਇੱਕ ਦਿਨ ਉਹ ਤੁਰੇ ਆਉਂਦੇ, ਕਹਿੰਦੇ ਸੰਗਤਾਂ ਬਹੁਤ ਹੀ ਜ਼ਿਆਦਾ ਥੱਕ ਗਈਆਂ। ਉਸ ਦਿਨ ਉਹਨਾਂ ਦੀ ਹਿੰਮਤ ਨਾ ਹੋਈ ਲੰਗਰ ਪ੍ਰਸ਼ਾਦਾ ਪਕਾਉਣ ਦੀ। ਉਹ ਕਿਸੇ ਦੇ ਅੰਬਾਂ ਦੇ ਬਾਗ ਦੇ ਵਿੱਚ ਉੱਥੇ ਰੁਕ ਗਏ ਤੇ ਉਹ ਅੰਬਾਂ ਦੇ ਦਰਖਤਾਂ ਦੇ ਥੱਲੇ ਸੌਂ ਗਏ। ਉਸ ਦਿਨ ਉਹਨਾਂ ਤੋਂ ਲੰਗਰ ਵੀ ਨਾ ਪਕਾਇਆ ਗਿਆ। ਤੇ ਜਿਹਦੇ ਅੰਬਾਂ ਦੇ ਬਾਗ ਸੀ ਉਹ ਵੀ ਗੁਰੂ ਦਾ ਸਿੱਖ ਸੀ, ਗੁਰੂ ਦਾ ਸੇਵਕ ਸੀ, ਗੁਰੂ ਨੂੰ ਬਹੁਤ ਮੰਨਦਾ ਸੀ। ਕਹਿੰਦੇ ਜਦੋਂ ਉਹਨੂੰ ਪਤਾ ਲੱਗਾ, ਉਹਨੇ ਆਪਣੀ ਘਰਵਾਲੀ ਨੂੰ ਜਾ ਕੇ ਕਿਹਾ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਸੰਗਤ ਆਪਣੇ ਖੇਤਾਂ ਵਿੱਚ ਰੁਕੀ ਹੋਈ ਹੈ ਤੇ ਮੈਨੂੰ ਪਤਾ ਲੱਗਾ ਏ ਕਿ ਉਹ ਭੁੱਖੇ ਹੀ ਸੌਂ ਗਏ ਆ, ਤੂੰ ਪ੍ਰਸ਼ਾਦਾ ਤਿਆਰ ਕਰ, ਮੈਂ ਉਹਨਾਂ ਲਈ ਲੈ ਕੇ ਜਾਣਾ। ਕਹਿੰਦੇ ਉਹਨਾਂ ਨੇ ਬੜੇ ਹੀ ਪ੍ਰੇਮ ਪਿਆਰ ਨਾਲ ਪ੍ਰਸ਼ਾਦਾ ਬਣਾਇਆ ਤੇ ਸੰਗਤਾਂ ਲਈ ਲੈ ਕੇ ਗਿਆ। ਉੱਥੇ ਜਾ ਕੇ ਉਹਨਾਂ ਨੇ ਕਿਹਾ ਵੀ ਉੱਠੋ, ਸੁੱਤਿਆਂ ਨੂੰ ਉਠਾਇਆ ਤਾਂ ਸੰਗਤ ਨੇ ਪੁੱਛਿਆ ਵੀ ਤੁਸੀਂ ਕੌਣ ਹੋ? ਉਹਨੇ ਕਿਹਾ ਮੈਂ ਵੀ ਉਹ ਗੁਰੂ ਨੂੰ ਬਹੁਤ ਪਿਆਰ ਕਰਦਾ, ਜਿਸ ਗੁਰੂ ਨੂੰ ਤੁਸੀਂ ਮਿਲਣ ਚੱਲੇ ਹੋ, ਤੁਸੀਂ ਉਸ ਗੁਰੂ ਦੀ ਸੰਗਤ ਹੋ, ਮੈਂ ਤੁਹਾਨੂੰ ਭੁੱਖਿਆਂ ਕਿਵੇਂ ਸੌਣ ਦੇਵਾਂਗਾ। ਉਹਨੇ ਪ੍ਰਸ਼ਾਦਾ ਪਾਣੀ ਛਕਾਇਆ ਤੇ ਘਰੇ ਚਲਾ ਗਿਆ ਤੇ ਉਹਨਾਂ ਨੂੰ ਕਹਿ ਗਿਆ ਸਵੇਰ ਦਾ ਪ੍ਰਸ਼ਾਦਾ ਵੀ ਮੈਂ ਲੈ ਕੇ ਆਉਂਗਾ। ਸਵੇਰ ਹੋਈ, ਉਹ ਗੁਰਸਿੱਖ ਫਿਰ ਪ੍ਰਸ਼ਾਦਾ ਲੈ ਕੇ ਆਇਆ। ਪ੍ਰਸ਼ਾਦਾ ਖਵਾ ਕੇ ਤੇ ਜਾਣ ਲੱਗਿਆਂ ਨੂੰ ਉਹਨੇ ਆਪਦੇ ਅੰਬਾਂ ਦੇ ਬਾਗ ਵਿੱਚੋਂ ਬਹੁਤ ਸਾਰੇ ਅੰਬ ਤੋੜ ਕੇ ਸੰਗਤਾਂ ਨੂੰ ਨਾਲੇ ਤਾਂ ਛਕਾਏ ਤੇ ਨਾਲੇ ਗੁਰੂ ਨੂੰ ਲਿਜਾਣ ਲਈ ਦੇ ਦਿੱਤੇ ਕਿ ਗੁਰੂ ਨੂੰ ਕਹਿਣਾ ਮੇਰੀ seva ਪ੍ਰਵਾਨ ਕਰਨੀ, ਮੇਰੇ ਭੇਜੇ ਹੋਏ ਅੰਬਾਂ ਨੂੰ ਸਵੀਕਾਰ ਕਰਨਾ ਤੇ ਉੱਥੇ ਸੰਗਤਾਂ 'ਚ ਵਰਤਾਉਣਾ ਤੇ ਗੁਰੂ ਨੂੰ ਛਕਾਉਣਾ। ਕਹਿੰਦੇ ਉਹਨਾਂ ਸੰਗਤਾਂ ਨੇ ਇਵੇਂ ਕੀਤਾ, ਉਹ ਅੰਬ ਲੈ ਕੇ ਉੱਥੇ ਚਲੀਆਂ ਗਈਆਂ ਤੇ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਤੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਇੱਕ ਸੇਵਕ ਨੇ ਸਾਰੀ ਗੱਲਬਾਤ ਦੱਸੀ, ਕਿਸ ਤਰ੍ਹਾਂ ਉਹਨੇ ਸਾਨੂੰ ਭੁੱਖਿਆਂ ਨੂੰ ਪ੍ਰਸ਼ਾਦਾ ਛਕਾਇਆ ਤੇ ਆਉਣ ਲੱਗਿਆਂ ਸਾਨੂੰ ਇਹ ਅੰਬ ਤੁਹਾਡੇ ਲਈ ਭੇਜੇ ਹੈ, ਸੰਗਤ ਲਈ ਭੇਜੇ। ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਨਾਲੇ ਸੰਗਤ ਨੂੰ ਵਰਤਾਏ, ਨਾਲੇ ਆਪ ਖਾਧੇ ਤੇ ਕਿਹਾ, ਜਾ ਸੇਵਕਾ, ਤੇਰੇ ਲੋਕ ਸੁਖੀਏ ਪਰਲੋਕ ਸੁਹੇਲੇ। ਉਸ ਨੂੰ ਐਸੀਆਂ ਅਸੀਸਾਂ ਦਿੱਤੀਆਂ ਕਿ ਉਹਦਾ ਹਰ ਥਾਂ ਤੇ ਭਲਾ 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 ਹੀ ਕਰ ਦਿੱਤਾ। ਤੇ ਕਹਿੰਦੇ ਕੋਲ ਬੈਠਾ ਇੱਕ ਕੁਰਮੂ ਨਾਂ ਦਾ ਗੁਰੂ ਦਾ ਸੇਵਕ, ਉਹ ਵੀ ਗੁਰੂ ਕੋਲ ਆਉਂਦਾ ਹੁੰਦਾ ਸੀ। ਉਹਦੇ ਮਨ 'ਚ ਆਇਆ ਕਿ ਅੰਬ ਖਾ ਕੇ ਗੁਰੂ ਨੇ ਉਹਨੂੰ ਐਡੀ ਵੱਡੀ ਅਸੀਸ ਦੇ ਦਿੱਤੀ ਹੈ, ਲੋਕ ਸੁਖੀਏ ਪਰਲੋਕ ਸੁਹੇਲੇ, ਮੇਰੇ ਵੀ ਅੰਬਾਂ ਦੇ ਬਾਗ ਆ, ਕਿਉਂ ਨਾ ਹੋਵੇ ਮੈਂ ਵੀ ਅੰਬ ਛਕਾਵਾਂ ਤੇ ਮੈਨੂੰ ਵੀ ਬਹੁਤ ਵੱਡੀ ਅਸੀਸ ਮਿਲੇ। ਕਹਿੰਦੇ ਉਹਨੇ ਆਪਦੇ ਨੌਕਰਾਂ ਚਾਕਰਾਂ ਨੂੰ ਸੁਨੇਹਾ ਭੇਜਿਆ ਤੇ ਅੰਬ ਲਿਆਉਣ ਲਈ ਕਿਹਾ। ਥੋੜ੍ਹੇ ਦਿਨਾਂ ਬਾਅਦ ਕਹਿੰਦੇ ਉਹ ਅੰਬ ਉੱਥੇ ਪਹੁੰਚ ਗਿਆ। ਜਦੋਂ ਅੰਬ ਪਹੁੰਚ ਗਿਆ ਤਾਂ ਉਹਨੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਲਓ ਅੰਬ ਛਕੋ। ਤੇ ਕਹਿੰਦੇ ਗੁਰੂ ਨੇ ਵੇਖਿਆ ਵੀ ਨਹੀਂ ਤੇ ਕਹਿ ਦਿੱਤਾ, ਇੱਥੇ ਰੱਖ ਦਿਓ, ਪਰੇ ਰੱਖ ਦਿਓ। ਕਹਿੰਦੇ ਜਦੋਂ ਦੋ ਤਿੰਨ ਵਾਰ ਕਿਹਾ ਰੁਕ ਰੁਕ ਕੇ ਕਿ ਮਹਾਰਾਜ ਸੱਚੇ ਪਾਤਸ਼ਾਹ ਛਕ ਲਓ, ਅੰਬ ਲੈ ਕੇ ਆਏ ਆ, ਮੇਰਾ ਅੰਬਾਂ ਦਾ ਬਾਗ ਹੈ। ਤੇ ਉਹਨੇ ਗੁਰੂ ਜੀ ਨਾ ਕਰੀ ਗਏ। ਫਿਰ ਉਹ ਆਖਰ ਕਹਿੰਦਾ, ਗੁਰੂ ਜੀ ਤੁਸੀਂ ਉਸ ਸਿੱਖ ਦੇ ਲਿਆਂਦੇ ਹੋਏ ਅੰਬ ਇੱਕ ਮਿੰਟ ਦੇ ਵਿੱਚ ਛਕ ਕੇ ਤੇ ਏਡੀ ਵੱਡੀ ਅਸੀਸ ਦੇ ਦਿੱਤੀ ਤੇ ਮੇਰੇ ਤੁਸੀਂ ਅੰਬਾਂ ਵੱਲ ਵੇਖਦੇ ਵੀ ਨਹੀਂ। ਤਾਂ ਗੁਰੂ ਨੇ ਕਿਹਾ, ਉਹਨੇ ਆਪਦੇ ਤਨ ਮਨ ਤੋਂ ਦਿਲੋਂ ਭੇਜੇ ਸੀ ਤੇ ਤੂੰ ਰੀਸ ਕੀਤੀ ਹੈ, ਉਹਦੀ ਸੇਵਾ ਸੱਚੀ ਸੀ ਤੇ ਮੈਂ ਉਹਨੂੰ ਅਸੀਸ ਦਿੱਤੀ ਹੈ, ਤੇਰੀ ਸੇਵਾ ਦੇ ਵਿੱਚ ਸੱਚਾਈ ਨਹੀਂ, ਤੂੰ ਰੀਸ ਕੀਤੀ ਹੈ। ਤਾਂ ਉਹ ਖਹਿੜੇ ਪੈ ਗਿਆ, ਨਹੀਂ ਮਹਾਰਾਜ ਅੰਬ ਜ਼ਰੂਰ ਛਕੋ, ਮੈਂ ਵੀ ਤੁਹਾਡਾ ਸਿੱਖ ਹਾਂ। ਜ਼ਿਆਦਾ ਕਹਿਣ ਤੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਹੁਣ ਤਾਂ ਨਹੀਂ, ਸੱਤਵੇਂ ਜਾਮੇ ਵਿੱਚ ਆਵਾਂਗੇ ਤੇ ਜ਼ਰੂਰ ਛਕਾਂਗੇ। ਉਹਨੇ ਕਿਹਾ, ਮਹਾਰਾਜ ਓਨੇ ਚਿਰ ਨੂੰ ਤਾਂ ਮੈਂ ਮਰ ਜਾਣਾ। ਉਹਨੇ ਕਿਹਾ, ਜਾ ਤੂੰ ਮਰਦਾ ਨਹੀਂ। ਕਹਿੰਦੇ ਉਹ ਹਰ ਘੜੀ ਹਰ ਪਲ ਘਰੇ ਜਾ ਕੇ ਬਸ ਗੁਰੂ ਨੂੰ ਉਡੀਕਦਾ ਰਿਹਾ, ਉਡੀਕਦਾ ਰਿਹਾ। ਐਸੀ ਮਨ ਦੇ ਵਿੱਚ ਤਾਂਘ ਪਈ ਕਿ ਗੁਰੂ ਨੂੰ ਉਡੀਕਣਾ ਉਡੀਕਣਾ, ਸਾਰਾ ਦਿਨ ਗੁਰੂ ਨੂੰ ਚੇਤੇ ਕਰਦੇ ਦਾ ਹੀ ਲੰਘ ਜਾਣਾ। ਕਹਿੰਦੇ ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦ ਹੋਏ। ਉਹ ਵੀ ਆਪਾਂ ਤੁਹਾਡੇ ਨਾਲ ਕਥਾ ਸਾਂਝੀ ਕਰਾਂਗੇ। ਗੁਰੂ ਜੀ ਦਾ ਸ਼ਹੀਦੀ ਦਿਹਾੜਾ ਆਉਣ ਵਾਲਾ ਹੈ 30 ਮਈ ਨੂੰ। ਸਾਧ ਸੰਗਤ ਜੀ, ਕਹਿੰਦੇ ਹੈ ਕਿ ਗੁਰੂ ਅਰਜਨ ਦੇਵ ਜੀ ਸ਼ਹੀਦ ਹੋਏ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਗੱਦੀ ਮਿਲੀ। ਉਸ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਜੀ ਨੂੰ ਜਦੋਂ ਗੁਰਗੱਦੀ ਮਿਲੀ, ਕਹਿੰਦੇ ਫਿਰ ਕਾਫੀ ਸਮੇਂ ਬਾਅਦ ਗੁਰੂ ਹਰਰਾਏ ਸਾਹਿਬ ਉਸ ਕੁਰਮੂ ਨਾਂ ਦੇ ਸਿੱਖ ਵੱਲ ਤੁਰ ਪਏ। ਕਹਿੰਦੇ ਹੈ ਕਿ ਉਹ ਜਿਹੜਾ ਕੁਰਮੂ ਸੀ ਉਹ ਹੁਣ ਨਾ ਬਹੁਤ ਬਿਰਧ ਅਵਸਥਾ ਵਿੱਚ ਹੋ ਗਿਆ ਸੀ ਤੇ ਉਹ ਹੁਣ ਆਪਦੇ ਅੰਬਾਂ ਦੇ ਬਾਗਾਂ ਵਿੱਚ ਹੀ ਰਹਿੰਦਾ ਸੀ ਵੀ ਕਿਤੇ ਗੁਰੂ ਆਵੇ ਤੇ ਮੁੜ ਹੀ ਨਾ ਜਾਵੇ। ਉਹਨੇ ਉੱਥੇ ਹੀ ਜਲ ਪਾਣੀ ਛਕਣਾ, ਆਪਦਾ ਲੰਗਰ ਪਾਣੀ ਉੱਥੇ ਹੀ ਲੈ ਆਉਣਾ ਤੇ ਘਰਦਿਆਂ ਨੂੰ ਕਹਿ ਦੇਣਾ, ਮੈਨੂੰ ਦੇ ਜਾਇਆ ਕਰੋ, ਹੁਣ ਮੈਂ ਇੱਥੋਂ ਨਹੀਂ ਜਾਣਾ। ਕਹਿੰਦੇ ਜਦੋਂ ਗੁਰੂ ਹਰਰਾਏ ਮਹਾਰਾਜ ਸੱਚੇ ਪਾਤਸ਼ਾਹ ਆਏ ਤਾਂ ਉਹਨੂੰ ਕਿਸੇ ਨੇ ਕਿਹਾ, ਉਹ ਗੁਰੂ ਤੁਰੇ ਆਉਂਦੇ ਆ।
ਤੇ ਸੱਚਮੁੱਚ ਅਚੰਭੇ 'ਚ ਆ ਕੇ ਬੜਾ ਮਨ ਦੇ ਵਿੱਚ ਐਸੀ ਤਾਂਘ ਕਿ ਮੇਰੇ ਗੁਰੂ ਆ ਗਏ। ਬਿਰਧ ਸਰੀਰ ਉੱਠ ਕੇ ਖੜੋਤਾ, ਵੇਖਿਆ ਕਿ ਗੁਰੂ ਆ ਗਏ। ਗੁਰੂ ਨੂੰ ਆਦਰ ਸਤਿਕਾਰ ਨਾਲ ਬਿਠਾਇਆ ਤੇ ਕਿਹਾ, ਮਹਾਰਾਜ ਲੰਗਰ ਪਾਣੀ ਛਕੋ, ਤੁਹਾਡੇ ਲਈ ਲੰਗਰ ਪਾਣੀ ਲੈ ਕੇ ਆਉਣੇ ਆ। ਤਾਂ ਉਹਨਾਂ ਕਿਹਾ, ਨਹੀਂ, ਅਸੀਂ ਲੰਗਰ ਪ੍ਰਸ਼ਾਦਾ ਛਕਣ ਨਹੀਂ ਆਏ, ਅਸੀਂ ਤਾਂ ਅੰਬ ਛਕਣੇ ਆ। ਉਹਨਾਂ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਕਿਹਾ ਅੰਬਾਂ ਦੀ ਗੱਲ ਹੋਈ ਸੀ। ਉਹਨਾਂ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਸੱਚਮੁੱਚ ਅੰਬ ਹੀ ਛਕਾਉਣੇ ਸੀ, ਪਰ ਤੁਸੀਂ ਕਿਹੜੇ ਮੌਸਮ ਵਿੱਚ ਆਏ ਹੋ? ਪੋਹ ਦੇ ਵਿੱਚ ਕਦੀ ਵੀ ਇੱਥੇ ਅੰਬ ਨਹੀਂ ਲੱਗਦੇ। ਉਹਨਾਂ ਕਿਹਾ, ਉਹ ਸਿੱਖਾ ਤਾਂਹ ਨੂੰ ਵੇਖ। ਜਦੋਂ ਉਹਨੇ ਤਾਂਹ ਨੂੰ ਵੇਖਿਆ ਤੇ ਸਾਰਾ ਬਾਗ ਅੰਬਾਂ ਦਾ ਭਰਿਆ ਹੋਇਆ, ਸਭ ਬਾਗ ਨੂੰ ਅੰਬ ਲੱਗੇ ਹੋਏ। ਕਹਿੰਦੇ ਉਹਨਾਂ ਨੇ ਫਿਰ ਅੰਬ ਤੋੜੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਛਕਾਏ ਤੇ ਫਿਰ ਗੁਰੂ ਜੀ ਉਹਨਾਂ ਨੂੰ ਐਸੀ ਅਸੀਸ ਦਿੱਤੀ, ਉਸ ਨੂੰ ਤਨ ਮਨ ਤੋਂ ਨਿਹਾਲ ਕੀਤਾ। ਐਸੇ ਮੇਰੇ ਸਤਿਗੁਰ ਜਿਨ੍ਹਾਂ ਨੇ ਸੱਤਵੇਂ ਜਾਮੇ ਦੇ ਵਿੱਚ ਆ ਕੇ ਉਸ ਤੋਂ ਅੰਬ ਛਕੇ ਤੇ ਉਹਦੀ ਵੀ ਸੇਵਾ ਪ੍ਰਵਾਨ ਕੀਤੀ। ਕਹਿੰਦੇ ਆ ਕਿ ਸੇਵਾ ਕਰਨ ਦਾ ਤਰੀਕਾ ਕਿਸੇ ਦੀ ਰੀਸ ਕਰਕੇ ਕੀਤੀ ਹੋਈ ਸੇਵਾ ਇਹ ਨਹੀਂ ਹੁੰਦੀ, ਦਿਲੋਂ ਕੀਤੀ ਹੋਈ ਸੇਵਾ ਨੂੰ ਪ੍ਰਵਾਨ ਕੀਤਾ ਜਾਂਦਾ ਹੈ। ਐਵੇਂ ਫਾਲਤੂ 'ਚ ਵੇਖ ਵਿਖਾਈ ਦੇ ਚੱਕਰ ਦੇ ਵਿੱਚ ਸੇਵਾ ਨੂੰ ਪ੍ਰਵਾਨ ਨਹੀਂ ਕੀਤਾ ਜਾਂਦਾ। ਉਹਨੂੰ ਫਿਰ ਮਗਰੋਂ ਤਾਂਘ ਬਹੁਤ ਲੱਗੀ ਤੇ ਫਿਰ ਗੁਰੂ ਨੂੰ ਪਤਾ ਸੀ ਇਹਨੂੰ ਐਸੀ ਤਾਂਘ ਹੋਊਗੀ ਮਿਲਣ ਦੀ। ਉਹ ਸੱਤਵੇਂ ਜਾਮੇ ਦੇ ਵਿੱਚ ਐਸਾ ਲੰਮਾ ਸਮਾਂ ਪਾਇਆ ਤੇ ਫਿਰ ਉਹਨੂੰ ਗੁਰੂ ਜੀ ਨੇ ਦਰਸ਼ਨ ਦਿੱਤੇ ਤੇ ਉਹਦੇ ਅੰਬ ਛਕੇ। ਸੋ ਸਾਧ ਸੰਗਤ, ਸੇਵਾ ਬਹੁਤ ਵੱਡੀ ਚੀਜ਼ ਹੈ। ਸਾਧ ਸੰਗਤ, ਹਰ ਗੁਰਦੁਆਰਾ ਸਾਹਿਬ ਜਾਓ, ਉੱਥੇ ਸੇਵਾ ਜ਼ਰੂਰ ਕਰੋ। ਨਹੀਂ ਟਾਈਮ 5-10 ਮਿੰਟ ਕਰੋ, ਜ਼ਿਆਦਾ ਟਾਈਮ ਹੈ ਜ਼ਿਆਦਾ ਕਰੋ। ਸੋ ਸਾਧ ਸੰਗਤ, ਇਹ saakhi ਸੁਣਾਉਂਦੇ ਆ, ਜੇ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਸੱਚ ਬੋਲੋ, ਸਰਬੱਤ ਦਾ ਭਲਾ ਮੰਗੋ। ਅੰਮ੍ਰਿਤ ਵੇਲੇ ਨਾਮ ਬਾਣੀ ਨਾਲ ਜ਼ਰੂਰ ਜੁੜੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।